ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਸ਼ਹਾਦਤ ਵਾਲਾ ਪੁਰਬ, ਜਿੱਥੇ ਸਰਬੱਤ ਹੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੜੀ ਸ਼ਰਧਾ, ਭਾਵਨਾ, ਅਕੀਦਤ ਦੇ ਸਹਿਤ ਮਨਾ ਰਹੀਆਂ ਹੈ, ਉੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ ਜੀ ਦੇ ਪ੍ਰਬੰਧ ਦੇ ਵੱਲੋਂ ਕਥਾ ਸਥਾਨ ਗੁਰਦੁਆਰਾ ਮੰਜੀ ਸਾਹਿਬ ਵਿਖੇ ਕੀਰਤਨ ਦਰਬਾਰ ਹੋ ਰਹੇ ਆ। ਜਦੋਂ ਆਪਾਂ ਮਹਾਰਾਜ ਸਾਹਿਬ ਦਾ ਉਪਦੇਸ਼ ਪੜ੍ਹਦੇ ਹਾਂ, ਮਹਾਰਾਜ ਸਾਹਿਬ ਦੀ ਸਾਰੀ ਜਿਹੜੀ ਬਾਣੀ ਹੈ ਨਾ, ਵੈਰਾਗਮਈ ਹੈ। ਕਿਉਂਕਿ ਸਾਧ ਸੰਗਤ, ਜੇ ਸੰਸਾਰ ਵੱਲੋਂ ਵੈਰਾਗ ਹੋਵੇਗਾ ਤੇ ਫੇਰ ਹੀ ਪ੍ਰਮਾਤਮਾ ਦੇ ਨਾਲ ਮਿਲਾਪ ਹੋ ਸਕਦਾ ਹੈ। ਮਹਾਰਾਜ ਸਾਹਿਬ ਦੀ ਬਾਣੀ ਅੰਦਰ ਵੈਰਾਗ ਪੈਦਾ ਕਰਦੀ ਆ। ਜਿਵੇਂ ਭਗਤ ਜੀ ਆਂਹਦੇ ਨਾ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਫਰੀਦਾ ਜੇ ਤਨ ਬਿਰਹੋਂ ਨਾ ਉਪਜੈ ਸੋ ਤਨ ਜਾਣ ਮਸਾਣ। ਜਦੋਂ ਜਲਾਦ ਨੇ ਤਲਵਾਰ ਲੈ ਕਰਕੇ ਮਹਾਰਾਜ ਸਾਹਿਬ ਦੇ ਸੀਸ ਤੇ ਵਾਰ ਕਰਨਾ ਚਾਹਿਆ, ਉਦੋਂ ਵੀ ਅੱਜ ਅਸੀਂ ਸਰੀਰ ਰੂਪੀ ਠੀਕਰੇ ਨੂੰ ਭੰਨ ਕੇ ਪਰਮਾਤਮਾ ਦੇ ਵਿੱਚ ਇੱਕ ਰਸ ਅਭੇਦ ਹੋ ਜਾਣਾ ਹੈ। ਉਦੋਂ ਮਹਾਰਾਜ ਸਾਹਿਬ ਦੇ ਸ੍ਰੀ ਮੁਖ ਤੇ ਮੁਸਕਾਨ ਆਈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਸ਼ਹਾਦਤ ਵਾਲਾ ਪੁਰਬ, ਜਿੱਥੇ ਸਰਬੱਤ ਹੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੜੀ ਸ਼ਰਧਾ, ਭਾਵਨਾ, ਅਕੀਦਤ ਦੇ ਸਹਿਤ ਮਨਾ ਰਹੀਆਂ ਹੈ, ਉੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ ਜੀ ਦੇ ਪ੍ਰਬੰਧ ਦੇ ਵੱਲੋਂ ਕਥਾ ਸਥਾਨ ਗੁਰਦੁਆਰਾ ਮੰਜੀ ਸਾਹਿਬ ਵਿਖੇ ਕੀਰਤਨ ਦਰਬਾਰ ਹੋ ਰਹੇ ਆ। ਸੰਗਤਾਂ ਸ਼ਰਧਾ ਭਾਵਨਾ ਪ੍ਰਗਟ ਕਰਦੀਆਂ ਹੋਈਆਂ ਪੰਚਮ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਨਤਮਸਤਕ ਹੋ ਰਹੀਆਂ ਨੇ, ਸ਼ਰਧਾ ਭਾਵਨਾ ਅਰਪਣ ਕਰ ਰਹੀਆਂ ਏ। ਜਦੋਂ ਆਪਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦਾ ਜੀਵਨ ਪੜ੍ਹਦੇ ਹਾਂ ਤੇ ਪਿਤਾ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗ੍ਰਹਿ ਮਾਤਾ ਨਾਨਕੀ ਦੀ ਪਵਿੱਤਰ ਕੁੱਖ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਪਵਿੱਤਰ ਧਰਤੀ ਤੇ ਮਹਾਰਾਜ ਸਾਹਿਬ ਦਾ ਆਗਮਨ ਹੁੰਦਾ ਹੈ ਜੀ। ਔਰ ਸਤਿਗੁਰੂ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਵਿੱਤਰ ਚਰਨ ਸ਼ਰਨ ਤਾਬਿਆ ਦੇ ਵਿੱਚ ਰਹਿ ਕਰਕੇ ਸ਼ਸਤਰ ਵਿਦਿਆ ਔਰ ਧਾਰਮਿਕ ਗ੍ਰੰਥਾਂ ਦੀ ਵਿਦਿਆ ਜੋ ਹੈ ਉਹ ਹਾਸਲ ਕਰਦੇ ਹਨ। ਜਦੋਂ ਆਪਾਂ ਮਹਾਰਾਜ ਸਾਹਿਬ ਦਾ ਉਪਦੇਸ਼ ਪੜ੍ਹਦੇ ਹਾਂ, ਮਹਾਰਾਜ ਸਾਹਿਬ ਦੀ ਸਾਰੀ ਜਿਹੜੀ ਬਾਣੀ ਹੈ ਨਾ, ਵੈਰਾਗਮਈ ਹੈ। ਕਿਉਂਕਿ ਸਾਧ ਸੰਗਤ, ਜੇ ਸੰਸਾਰ ਵੱਲੋਂ ਵੈਰਾਗ ਹੋਵੇਗਾ ਤੇ ਫੇਰ ਹੀ ਪ੍ਰਮਾਤਮਾ ਦੇ ਨਾਲ ਮਿਲਾਪ ਹੋ ਸਕਦਾ ਹੈ। ਜੇ ਆਪਾਂ ਸੰਸਾਰਿਕ ਪਦਾਰਥਾਂ ਨੂੰ, ਮਾਇਆ ਨੂੰ ਔਰ ਆਪਣੇ ਪਰਿਵਾਰ ਕੁਟੰਬ ਨੂੰ ਮਨ ਕਰਕੇ ਪਕੜ ਕੇ ਰੱਖਿਆ, ਫਿਰ ਆਪਣਾ ਪ੍ਰਮਾਤਮਾ ਦੇ ਨਾਲ ਮਿਲਾਪ ਨਹੀਂ। ਮਹਾਰਾਜ ਸਾਹਿਬ ਦੀ ਬਾਣੀ ਅੰਦਰ ਵੈਰਾਗ ਪੈਦਾ ਕਰਦੀ ਆ। ਜਿਵੇਂ ਭਗਤ ਜੀ ਆਂਹਦੇ ਨਾ, ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਫਰੀਦਾ ਜੇ ਤਨ ਬਿਰਹੋਂ ਨਾ ਉਪਜੈ ਸੋ ਤਨ ਜਾਣ ਮਸਾਣ।
ਤੋ ਕਹਿੰਦੇ ਜਿਹੜਾ ਹਿਰਦਾ ਜਿਹਦੇ ਵਿੱਚ ਬਿਰਹਾ ਬੈਰਾਗ ਪਰਮਾਤਮਾ ਦੇ ਪ੍ਰਤੀ ਪੈਦਾ ਨਹੀਂ ਹੋਇਆ, ਉਹ ਮਸਾਣਾ ਮੜ੍ਹੀਆਂ ਦੀ ਨਿਆਈਂ ਹੈ। ਤੋ ਮਹਾਰਾਜ ਸਾਹਿਬ ਦੀ ਸਾਰੀ ਜਿਹੜੀ ਬਾਣੀ ਹੈ ਵੈਰਾਗਮਈ ਹੈ। ਵਿਦਵਾਨ ਇਹ ਵੀ ਦੱਸਦੇ ਨੇ ਵੀ ਮਹਾਰਾਜ ਸਾਹਿਬ ਸਾਰੀ ਉਮਰ ਆਪਣੇ ਸ੍ਰੀ ਮੁਖ ਤੋਂ ਮੁਸਕਾਏ ਨਹੀਂ। ਕਦੋਂ ਮੁਸਕਾਏ ਜੀ? ਜਦੋਂ ਜਲਾਦ ਨੇ ਤਲਵਾਰ ਲੈ ਕਰਕੇ ਮਹਾਰਾਜ ਸਾਹਿਬ ਦੇ ਸੀਸ ਤੇ ਵਾਰ ਕਰਨਾ ਚਾਹਿਆ, ਉਦੋਂ ਵੀ ਅੱਜ ਅਸੀਂ ਸਰੀਰ ਰੂਪੀ ਠੀਕਰੇ ਨੂੰ ਭੰਨ ਕੇ ਪਰਮਾਤਮਾ ਦੇ ਵਿੱਚ ਇੱਕ ਰਸ ਅਭੇਦ ਹੋ ਜਾਣਾ ਹੈ। ਉਦੋਂ ਮਹਾਰਾਜ ਸਾਹਿਬ ਦੇ ਸ੍ਰੀ ਮੁਖ ਤੇ ਮੁਸਕਾਨ ਆਈ। ਸਾਰੀ ਉਮਰ ਮਹਾਰਾਜ ਸਾਹਿਬ ਪਰਮਾਤਮਾ ਦੇ ਪ੍ਰੇਮ ਪਤੀ ਅੰਤਰੀ ਭਾਵ ਦੇ ਨਾਲ ਵੈਰਾਗ ਦੇ ਰਹੇ, ਅੰਤਰਾਤਮੇ ਕਰਕੇ ਸੰਸਾਰ ਵੱਲੋਂ ਵੈਰਾਗ ਔਰ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣਦੇ ਰਹੇ। ਤੋ ਜਦੋਂ ਦੁਖੀ ਵਿਪਰ ਚੱਲ ਆਏ ਪੁਰੀ ਆਨੰਦ, ਉਹਨਾਂ ਨੇ ਆਖਿਆ, ਬਾਹਾਂ ਸਾਡੀ ਪਕੜੀਏ ਹਰਗੋਬਿੰਦ ਕੇ ਨੰਦ। ਅਨੰਦਪੁਰ ਸਾਹਿਬ ਦਾ ਉਹ ਪਵਿੱਤਰ ਸਥਾਨ ਹੈ ਜੀ। ਔਰ ਜਿਹੜੇ ਪੰਡਤ ਹਨ ਉਹ ਦੁਖੀ ਹੋ ਕਰਕੇ, ਕਿਉਂਕਿ ਔਰੰਗਜ਼ੇਬ ਉਹਨਾਂ ਦੇ ਜਨੇਊ, ਬੋਦੀਆਂ, ਟੋਪੀਆਂ, ਜੋ ਉਹਨਾਂ ਦੇ ਧਾਰਮਿਕ ਚਿੰਨ੍ਹ ਹਨ, ਉਹ ਧੱਕੇ ਦੇ ਨਾਲ ਲਾਹ ਰਿਹਾ ਸੀ, ਉਹਨਾਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਕਰ ਰਿਹਾ ਸੀ। ਔਰ ਗਿਆਨੀ ਗਿਆਨ ਸਿੰਘ ਜੀ ਵੀ ਲਿਖਦੇ ਹਨ ਵੀ ਇਹਨਾਂ ਨੇ ਆਤਮ ਹੱਤਿਆ ਕਰਨੀ ਚਾਹੀ ਔਰ ਇਹਨਾਂ ਨੂੰ ਉਸ ਸਮੇਂ ਇਹ ਆਕਾਸ਼ਬਾਣੀ ਹੋਈ ਵੀ ਗੁਰੂ ਨਾਨਕ ਦਾ ਘਰ ਤੁਹਾਡੀ ਰੱਖਿਆ ਕਰੇਗਾ। ਆਤਮ ਹੱਤਿਆ ਕਰਨੀ, ਆਪਣੇ ਸਰੀਰ ਦਾ ਨਾਸ਼ ਕਰ ਦੇਣਾ, ਇਹ ਪਾਪ ਹੈ। ਤੁਸੀਂ ਗੁਰੂ ਨਾਨਕ ਦੇ ਘਰ ਦੇ ਵਿੱਚ ਜਾਓ, ਉਹਨਾਂ ਦੇ ਨੌਵੇਂ ਵਾਰਸ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੁਹਾਡੀ ਮੁਸ਼ਕਲ ਸੁਣਨਗੇ ਵੀ ਤੇ ਹੱਲ ਵੀ ਕਰਨਗੇ। ਤੋ ਇਹ ਜਿਹੜੇ ਪੰਡਤ ਹਨ, ਗੋਪਾਲ ਦਾਸ ਪੰਡਤ, ਇਹ ਆਪਣਾ ਵਫਦ ਲੈ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ। ਉਸ ਸਮੇਂ ਬਾਲ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੀ ਉਮਰ 9 ਸਾਲ ਦੀ ਏ। ਤੋ ਉਹਨਾਂ ਨੇ ਆ ਕਰਕੇ ਬਿਲਕੁਲ ਲਾਗੇ ਆਏ, ਮਹਾਰਾਜ ਸਾਹਿਬ ਕੀ ਆਂਹਦੇ ਨੇ, ਇਹਨਾਂ ਦੇ ਚਿਹਰੇ ਮੁਰਝਾਏ ਹੋਏ ਨੇ। ਤੋ ਮਹਾਰਾਜ ਸਾਹਿਬ ਨੇ ਆਖਿਆ ਸੀ ਵੀ ਇਹ ਕਹਿੰਦੇ ਵੀ ਸਾਡੇ ਡੁੱਬਦੇ ਧਰਮ ਦੇ ਬੇੜੇ ਨੂੰ ਬਚਾਉਣ ਦੇ ਲਈ ਕਿਸੇ ਰਹਿਬਰ ਦੇ ਸਿਰ ਦੀ ਲੋੜ ਹੈ। ਤੋ ਉਸ ਸਮੇਂ ਸਾਹਿਬਜ਼ਾਦਾ ਗੋਬਿੰਦ ਸਿੰਘ ਜੀ ਨੇ ਆਖਿਆ ਸੀ, ਮਹਾਰਾਜ ਸਾਹਿਬ, ਤੁਹਾਡੇ ਤੋਂ ਵੱਡਾ ਰਹਿਬਰ ਮੈਨੂੰ ਸੰਸਾਰ ਵਿੱਚ ਕੋਈ ਨਜ਼ਰ ਹੀ ਨਹੀਂ ਆਉਂਦਾ। ਤੋ ਮਹਾਰਾਜ ਨੇ ਉਹਨਾਂ ਨੂੰ ਕਹਿ ਦਿੱਤਾ ਵੀ ਭਾਈ ਔਰੰਗਜ਼ੇਬ ਨੂੰ ਕਹਿ ਦਿਓ ਵੀ ਜੇ ਸਿੱਖਾਂ ਦੇ ਨੌਵੇਂ ਪਾਤਸ਼ਾਹ ਨੂੰ ਤੂੰ ਦੀਨ ਇਸਲਾਮ ਕਬੂਲ ਕਰਾ ਲਏ, ਫਿਰ ਅਸੀਂ ਵੀ ਸਾਰੇ ਮੁਸਲਮਾਨ ਹੋਣ ਨੂੰ ਤਿਆਰ ਹਾਂ। ਜਦੋਂ ਇਹ ਸੁਨੇਹਾ ਔਰੰਗਜ਼ੇਬ ਤੱਕ ਪੁੱਜਾ, ਉਹਨੇ ਉਸੇ ਵੇਲੇ ਮਹਾਰਾਜ ਸਾਹਿਬ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ। ਮਹਾਰਾਜ ਸਾਹਿਬ ਆਪ ਉਸ ਅਯਾਲੀ ਆਜੜੀ ਦੇ ਰਾਹੀਂ ਕੌਤਕ ਵਰਤਾ ਕਰਕੇ, ਉਹਦੀ ਅਰਦਾਸ ਨੂੰ ਭਾਗ ਲਾ ਕਰਕੇ ਮਹਾਰਾਜ ਸਾਹਿਬ ਦਿੱਲੀ ਪੁੱਜੇ।
ਔਰ ਮਹਾਰਾਜ ਸਾਹਿਬ ਦੇ ਤਿੰਨ ਜਿਹੜੇ ਸਿੱਖ ਹਨ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ, ਇਹਨਾਂ ਨੂੰ ਨਾਨਾ ਪ੍ਰਕਾਰ ਦੇ ਤਸੀਹੇ ਦੇ ਕਰਕੇ, ਅੰਨ ਜਲ ਜਿਹੜਾ ਬੰਦ ਕਰਕੇ, ਫਿਰ ਉਹਨਾਂ ਦੇ ਸੀਸ ਤੇ ਆਰਾ ਚਲਾ ਕੇ, ਉਹਨਾਂ ਦੇ ਸਰੀਰ ਨੂੰ ਲੂੰ ਵਿੱਚ ਲਪੇਟ ਕਰਕੇ, ਸਾੜ ਕਰਕੇ ਜਾਂ ਉਬਲਦੀ ਦੇਗ ਵਿੱਚ ਉਬਾਲ ਕਰਕੇ ਮਹਾਰਾਜ ਸਾਹਿਬ ਦੇ ਇਰਾਦੇ ਨੂੰ ਉਹਨਾਂ ਨੇ ਚਾਹੁੰਦੇ ਸਨ ਵੀ ਸਿੱਖਾਂ ਤੇ ਤਸ਼ੱਦਦ ਕਰਾਂਗੇ, ਮਹਾਰਾਜ ਸਾਹਿਬ ਦਾ ਇਰਾਦਾ ਜਿਹੜਾ ਬਦਲ ਜਾਵੇਗਾ। ਪਰ ਅੰਦਰ ਸਾਧ ਸੰਗਤ ਮਹਾਰਾਜ ਸਾਹਿਬ ਦਾ ਸ਼ਬਦ ਦੇ ਨਾਲ ਥੰਮਿਆ ਹੋਇਆ ਹੈ। ਜਿਉ ਮੰਦਰ ਕੋ ਥੰਮ ਹੈ ਥੰਮਣ, ਤਿਉ ਗੁਰ ਕਾ ਸ਼ਬਦ ਮਣਹਿ ਅਸਥੰਮਣ। ਮਹਾਰਾਜ ਸਾਹਿਬ ਦੇ ਅੰਦਰ ਸ਼ਬਦ ਹੈ, ਤੋ ਸ਼ਬਦ ਦਾ ਪ੍ਰਵਾਹ ਹੈ। ਜੋ ਉਹਨਾਂ ਦੇ ਬਚਨ ਹਨ, ਉਹਨਾਂ ਦੇ ਸ੍ਰੀ ਮੁਖ ਤੋਂ ਕੀਤੇ ਹੋਏ ਕੌਲ, ਉਹ ਕਦੀ ਵੀ ਪਿੱਛੇ ਨਹੀਂ ਹਟ ਸਕਦੇ। ਤੋ ਮਹਾਰਾਜ ਸਾਹਿਬ ਦੇ ਸਾਹਮਣੇ ਫਿਰ ਤਿੰਨ ਸ਼ਰਤਾਂ ਰੱਖੀਆਂ ਵੀ ਪਹਿਲੀ ਗੱਲ ਤੇ ਤੁਸੀਂ ਕਰਾਮਾਤ ਵਿਖਾਓ, ਜੇ ਕਰਾਮਾਤ ਨਹੀਂ ਵਿਖਾਉਣੀ ਫਿਰ ਦੀਨ ਇਸਲਾਮ ਕਬੂਲ ਕਰੋ, ਜੇ ਦੀਨ ਇਸਲਾਮ ਕਬੂਲ ਨਹੀਂ ਕਰਨਾ ਫਿਰ ਮੌਤ ਵਾਸਤੇ ਤਿਆਰ ਹੋ ਜਾਓ। ਮਹਾਰਾਜ ਸਾਹਿਬ ਦੇ ਕਮਾਲ ਦੇ ਉੱਤਰ ਸਨ। ਮਹਾਰਾਜ ਕਹਿੰਦੇ ਵੀ ਜੇ ਅਸੀਂ ਕਰਾਮਾਤ ਵਿਖਾਉਂਦੇ ਹਾਂ, ਕਰਾਮਾਤ ਕਹਿਰ ਦਾ ਨਾਂ ਏ ਤੇ ਸਾਡੀ ਆਤਮਿਕ ਮੌਤ ਹੁੰਦੀ ਹੈ। ਤੋ ਜੇ ਅਸੀਂ ਦੀਨ ਇਸਲਾਮ ਕਬੂਲ ਕਰਦੇ ਹਾਂ ਤੇ ਸਾਡੀ ਸਰੀਰਕ ਮੌਤ ਹੁੰਦੀ ਆ। ਜੋ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਜੋ ਨਿਰਮਲ ਪੰਥ ਦਾ ਆਗਾਜ਼ ਕੀਤਾ ਹੈ ਨਾ, ਉਹ ਪੰਥ ਅਲੋਪ ਹੋ ਜਾਵੇਗਾ ਜੇ ਅਸੀਂ ਦੀਨ ਇਸਲਾਮ ਕਬੂਲ ਕਰ ਲਿਆ। ਇਸ ਕਰਕੇ ਨਾ ਅਸੀਂ ਕਰਾਮਾਤ ਵਿਖਾਉਣੀ ਏ, ਨਾ ਅਸੀਂ ਦੀਨ ਇਸਲਾਮ ਕਬੂਲ ਕਰਨਾ ਏ। ਹਾਂ, ਜੇ ਮੌਤ ਦੀ ਗੱਲ ਕਰਦੇ ਹੋ, ਸ਼ਹਾਦਤ ਦੀ ਗੱਲ ਕਰਦੇ ਹੋ, ਤੇ ਅਸੀਂ ਸ਼ਹਾਦਤ ਦਾ ਜਾਮ ਪੀਣ ਵਾਸਤੇ ਬਿਲਕੁਲ ਤਿਆਰ ਬਰ ਤਿਆਰ ਹਾਂ। ਇਹਦੇ ਨਾਲ ਸਿੱਖਾਂ ਨੂੰ ਆਤਮਿਕ ਬਲ ਵੀ ਮਿਲੇਗਾ।